ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਕਈ ਦਿਨਾਂ ਤੋਂ ਬਈ ਬਾਰ-ਬਾਰ ਮੈਸੇਜ ਆਈ ਜਾਂਦੇ ਸੀਗੇ ਆਪਾਂ ਨੂੰ ਵੀ ਫਲ ਮੱਖੀ ਦਾ ਬਹੁਤ ਅਟੈਕ ਹੋਇਆ ਪਿਆ ਸਾਡੇ, ਫਲ ਮੱਖੀ ਫਲ ਨੂੰ ਬਹੁਤ ਜ਼ਿਆਦਾ ਖਰਾਬ ਕਰੀ ਜਾਂਦੀ ਹੈਗੀ, ਵੀ ਕੋਈ ਉਹਦਾ ਪੱਕਾ ਹੱਲ ਦੱਸੋ, ਵੀ ਕੋਈ ਇਹੋ ਜਿਹਾ ਹੱਲ ਦੱਸੋ ਵੀ ਜਿਹਦੇ ਨਾਲ ਫਰੂਟ ਦੀ ਬਚਤ ਹੋ ਸਕੇ। ਫਲ ਮੱਖੀ ਦਾ ਅਟੈਕ ਬਈ ਹੋਇਆ ਬਾਹਲਾ ਜ਼ਿਆਦਾ ਪਿਆ। ਪਿੱਛੇ ਜੇ ਮੌਸਮ ਜਦੋਂ ਖਰਾਬ ਹੋ ਜਾਂਦਾ ਹੋਇਆ, ਉਦੋਂ ਫਲ ਮੱਖੀ ਦਾ ਇੱਕਦਮ ਅਟੈਕ ਵੱਧ ਗਿਆ, ਕਿਉਂਕਿ ਫਲ ਮੱਖੀ ਦਾ ਇਹ ਆ ਬਈ ਚੱਕਰ, ਫਲ ਮੱਖੀ ਆਉਂਦੀ ਉਦੋਂ ਜਦੋਂ ਥੋੜ੍ਹਾ ਮੌਸਮ ਵੱਧ ਖਰਾਬ ਹੁੰਦਾ ਗਾ। ਅਤੇ ਮੌਸਮ ਜਦੋਂ ਖਰਾਬ ਹੋ ਗਿਆ, ਫਿਰ ਇਹ ਇੰਨੀ ਜ਼ਿਆਦਾ ਆਉਂਦੀ ਆ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਅਤੇ ਫਿਰ ਫਰੂਟ ਨੂੰ ਸਾਰੇ ਨੂੰ, ਜਿੰਨਾ ਫਰੂਟ ਲੱਗਿਆ ਹੁੰਦਾ ਲਗਭਗ ਸਾਰੇ ਨੂੰ ਇਹ ਦਾ ਉਹ ਕਰ ਦਿੰਦੀ ਹੈ, ਖਰਾਬ ਕਰ ਦਿੰਦੀ ਹੈ। ਜ਼ਿਆਦਾਤਰ ਇਹ ਅਟੈਕ ਸਭ ਤੋਂ ਵੱਧ ਜੇ ਆਪਾਂ ਸੋਚੀਏ ਵੀ ਕਿਹੜੀਆਂ ਫਸਲਾਂ ਨੂੰ ਕਰਦੀ ਹੈ, ਤਾਂ ਇਹ ਖਰਬੂਜ, ਤਰਬੂਜ ਨੂੰ ਆਪਾਂ ਨੇ ਨੂੰ ਅਤੇ ਚੱਪਣ ਕੱਦੂ ਨੂੰ ਅਤੇ ਤਰਾਂ ਨੂੰ ਹੋ ਗਿਆ ਬਈ, ਖੀਰੇ ਨੂੰ ਹੋ ਗਿਆ, ਇਹਨਾਂ ਦਾ ਇਹ ਬਾਹਲਾ ਜ਼ਿਆਦਾ ਨੁਕਸਾਨ ਕਰਦੀ ਹੈ। ਤੋਰੀ ਦੇ ਉੱਤੇ ਵੀ ਬਹੁਤ ਜ਼ਿਆਦਾ ਅਟੈਕ ਕਰਦੀ ਹੈ ਇਹ। ਇਹ ਫਸਲਾਂ ਦੇ ਉੱਤੇ ਸਭ ਤੋਂ ਵੱਧ ਅਟੈਕ ਕਰਦੀ ਹੈਗੀ। ਅਤੇ ਕੱਦੂ ਦੇ ਉੱਤੇ ਵੀ, ਕੱਦੂ ਥੋੜ੍ਹੀ ਸਖਤ ਫਸਲ ਕਰਕੇ ਥੋੜ੍ਹੀ ਬਚਤ ਰਹਿੰਦੀ, ਪਰ ਫਿਰ ਵੀ ਛੋਟੇ ਚੂਨੇ ਦੇ ਉੱਤੇ ਅਟੈਕ ਹੋ ਜੇ ਤਾਂ ਉਹਦੇ ਵੀ ਗਲ ਦੀ ਸਮੱਸਿਆ ਆ ਜਾਂਦੀ ਹੈਗੀ ਅਤੇ ਛੋਟੇ ਛੋਟੇ ਚੂਨੇ ਬਸ ਗਲ ਗਲ ਕੇ ਡਿੱਗਣ ਲੱਗ ਜਾਂਦੇ ਹੈਗੇ। ਅਤੇ ਇਹਦੇ ਲਈ ਵੀ ਆਪਾਂ ਕੀ ਕੀ ਕਰ ਸਕਦੇ ਹੈਗੇ ਇਹਦੇ ਬਈ? ਜੇ ਆਪਾਂ ਕੈਮੀਕਲ ਵਾਲੇ ਹੱਲਾਂ ਦਾ ਕਰ ਲਈਏ ਵੀ ਆਪਾਂ ਕੀ ਕਰ ਸਕਦੇ ਹਾਂ, ਵੀ ਪੈਸਟੀਸਾਈਡ ਦੇ ਵਿੱਚ ਆਪਾਂ ਕਿਹੜੀ ਦਵਾਈ ਕਰ ਸਕਦੇ ਹਾਂ, ਤਾਂ ਬਈ ਸਭ ਤੋਂ ਆਪਾਂ ਦੇਖਦੇ ਹਾਂ ਤਾਂ ਮੈਲਾਥਾਨ ਦਵਾਈ ਆ ਆਹ ਬਈ, ਸਭ ਤੋਂ ਇਹ ਵਧੀਆ ਦਵਾਈ ਹੈ ਇਹਦੇ ਵਾਸਤੇ। ਇਹ ਬਹੁਤ ਚੰਗੀ ਦਵਾਈ ਆ। ਬਸ ਇਹਦਾ ਐਂ ਆ ਵੀ ਇਹਦੇ ਮੁਸ਼ਕ ਨਾਲ ਮੱਖੀ ਮਰ ਵੀ ਜਾਂਦੀ ਹੈ ਨਾਲ ਨਾਲ, ਅਤੇ ਇਹਦੇ ਮੁਸ਼ਕ ਨਾਲ ਬਈ ਉੱਡ ਜਾਂਦੀ ਹੈ, ਵਾਹਨ ਤੋਂ ਦੂਰ ਭੱਜ ਜਾਂਦੀ ਹੈ। ਅਤੇ ਜੇ ਆਪਾਂ ਇਹਦੀ ਗੱਲ ਕਰੀਏ ਮੈਲਾਥਾਨ ਦੀ, ਤਾਂ ਬਈ ਆਪਾਂ ਇਹਦੀ ਡੋਜ਼ ਜਿਹੜੀ ਆ ਉਹ 30 ਤੋਂ 40 ml ਇੱਕ ਢੋਲੀ ਦੇਣੀ ਹੈ, ਇਹ ਤੋਂ ਵੱਧ ਆਪਾਂ ਡੋਜ਼ ਨਹੀਂ ਦੇਣੀ ਹੈਗੀ, ਠੀਕ ਹੈ। 40 ml ਤੋਂ ਵੱਧ ਨਾ ਪਾਇਓ, ਠੀਕ ਹੈ, ਫਿਰ ਇਹ ਨੁਕਸਾਨਦਾਇਕ ਵੀ ਆਪਣੀ ਫਸਲ ਵਾਸਤੇ। ਥੋੜ੍ਹੀਆਂ ਖੁਸ਼ਕ ਹੁੰਦੀਆਂ ਨੇ ਦਵਾਈਆਂ ਇਹ। ਜਿਹੜੀ ਈਸੀ ਫਾਰਮ ਵਾਲੀ ਦਵਾਈਆਂ ਤੁਹਾਨੂੰ ਊਂ ਵੀ ਪਤਾ ਵੀ ਥੋੜ੍ਹੀਆਂ ਖੁਸ਼ਕ ਹੁੰਦੀਆਂ ਨੇ। ਅਤੇ ਦੂਸਰੀ ਦਵਾਈ ਜੇ ਆਪਾਂ ਗੱਲ ਕਰੀਏ ਬਈ, ਤਾਂ ਆਪਾਂ ਸੋਲੋਮੋਨ ਕਰ ਸਕਦੇ ਹਾਂ। ਸੋਲੋਮੋਨ ਤੁਹਾਨੂੰ ਪਤਾ ਹੀ ਹੈ, ਬੈਸਟ ਦਵਾਈ ਹੈ ਫਲ ਮੱਖੀ ਵਾਸਤੇ, ਬਣੀ ਫਲ ਮੱਖੀ ਵਾਸਤੇ ਹੈ ਉਹ ਚੀਜ਼, ਅਤੇ ਤੁਸੀਂ ਉਹ ਕਰ ਸਕਦੇ ਹੋ। ਉਹਦੀ ਦਵਾਈ ਤੁਸੀਂ 20 ਤੋਂ 25 ml ਦੇਣੀ ਆ, ਪਰ ਇੱਕ ਗੱਲ ਦਾ ਬਈ ਖਿਆਲ ਰੱਖਣਾ, ਠੀਕ ਹੈ, ਉਹ ਕਿਉਂਕਿ ਉਹ ਚੀਜ਼ ਇਹੋ ਜਿਹੀ ਆ, ਉਹ ਕਿਸੇ ਵੀ ਚੀਜ਼ ਨੂੰ ਨਹੀਂ ਛੱਡਦੀ ਹੈਗੀ, ਠੀਕ ਹੈ। ਵੀ ਹੁਣ ਜੇ ਆਪਾਂ ਕਹੀਏ ਵੀ ਕਈ ਵੀ ਹੁੰਦੀਆਂ ਨੇ ਵੀ ਮਿੱਤਰ ਕੀੜਿਆਂ ਨੂੰ ਨਹੀਂ ਮਾਰਦੀਆਂ ਹੈਗੀਆਂ, ਪਰ ਉਹ ਮਿੱਤਰ ਕੀੜੇ ਕਿਸੇ ਚੀਜ਼ ਨੂੰ ਨਹੀਂ ਬਖਸ਼ਦੀ ਹੈਗੀ। ਉਹ ਮਖਿਆਲ ਹੁੰਦਾ ਜਿਵੇਂ ਇਹਦੇ ਉੱਤੇ ਕਈ ਵਾਰੀ ਆਉਣ ਲੱਗ ਜਾਂਦਾ ਜ਼ਿਆਦਾ ਫਲਾਵਰਿੰਗ ਕਰਕੇ ਮਖਿਆਲ ਨਾ, ਜਿਵੇਂ ਹੁਣ ਤੋਰੀਆਂ ਜਾਂ ਆਪਾਂ ਕਦੇ ਖੱਟੇ ਫੁੱਲਾਂ 'ਤੇ ਜ਼ਿਆਦਾ ਆਉਂਦਾ ਗਾ, ਤਰਾਂ ਤੁਰਾਂ 'ਤੇ। ਜਦੋਂ ਤੁਹਾਨੂੰ ਪਤਾ ਲੱਗੇ ਮਖਿਆਲ ਹੁਣ ਵੀ ਉਹ ਆਪਣੇ ਫਸਲ ਦੇ ਵਿੱਚ ਫਿਰਦਾ, ਉਦੋਂ ਤੁਸੀਂ ਦਵਾਈ ਨਾ ਕਰਿਓ ਵੀ ਮਖਿਆਲ ਨੂੰ ਉਹ ਛੱਡਦਾ ਨਹੀਂ ਹੈਗਾ। ਅਤੇ ਕਈ ਵਾਰ ਆਪਣੇ ਲਵੇ ਤਵੇ ਕਿਸੇ ਦਾ ਮਖਿਆਲ ਵੀ ਰੱਖਿਆ ਹੁੰਦਾ, ਤਾਂ ਉਹ ਖਤਮ ਕਰ ਦਿੰਦਾ। ਮਖਿਆਲ ਦਾ ਤਾਂ ਵੈਰੀ ਇੱਕ ਤਰ੍ਹਾਂ ਦਾ। ਹਾਲੇ ਮੈਲਾਥਿਆਨ ਤੋਂ ਬਚ ਜੇ ਬਚ ਜੇ, ਪਰ ਉਹ ਤੋਂ ਤਾਂ ਬਚਦਾ ਨਹੀਂ ਹੈਗਾ। ਉਹ ਮਖਿਆਲ ਨੂੰ ਬਈ ਜਮਾਂ ਖਤਮ ਕਰ ਦਿੰਦੀ ਹੈ। ਮਖਿਆਲ ਦਾ ਜਿੱਥੇ ਜਿਹੜੇ ਏਰੀਏ 'ਚ ਬਈ ਮਖਿਆਲ ਰੱਖਦੇ ਆ ਲੋਕ, ਉੱਥੇ ਨਾ ਕਰਿਓ ਉਹਨੂੰ, ਉੱਥੇ ਤੁਸੀਂ ਮੈਲਾਥਿਆਨ ਦੀ ਦਵਾਈ ਕਰ ਸਕਦੇ ਹੋ। ਇਹ ਆਪਣੀ ਦੇਸੀ ਮੱਖੀਆਂ ਨੂੰ ਘੱਟ ਮਾਰਦੀ ਹੈਗੀ। ਅਤੇ ਹੋਰ ਆਪਾਂ ਇਹਦਾ ਕੀ ਹੱਲ ਕਰ ਸਕਦੇ ਹਾਂ? ਜੇ ਆਪਾਂ ਔਰਗੈਨਿਕ ਤਰੀਕੇ ਦੀ ਗੱਲ ਕਰੀਏ ਬਈ ਜਿਹੜਾ ਆਪਣਾ ਆਪ ਦਾ ਖੁਦ ਹੈ, ਅਜਮਾਇਆ ਹੋਇਆ ਅਤੇ ਬਣਾਇਆ ਹੋਇਆ ਆਪਦਾ ਤਰੀਕਾ, ਕਈ ਸਾਲਾਂ ਤੋਂ ਵਰਤਦੇ ਵੀ ਆ ਰਹੇ ਹਾਂ ਆਪਾਂ, ਤਾਂ ਬਈ ਸਭ ਤੋਂ ਮੈਂ ਅੱਜ ਤੱਕ ਬੈਸਟ, ਚਲੋ ਦਵਾਈਆਂ ਦੇ ਤਾਂ ਰਿਜ਼ਲਟ ਆਪਾਂ ਨੂੰ ਮਿਲਣੇ ਆ, ਜਿਹੇ ਜਿਹੇ ਮਿਲਣੇ ਆ, ਪਰ ਜੇ ਸਭ ਤੋਂ ਬੈਸਟ ਰਿਜ਼ਲਟ ਦੀ ਗੱਲ ਕਰੀਏ ਬਈ ਆਪਾਂ, ਤਾਂ ਬਈ ਆਪਾਂ ਨੂੰ ਨਿੰਮ ਦਾ ਮੈਨੂੰ ਰਿਜ਼ਲਟ ਸਭ ਤੋਂ ਬੈਸਟ ਲੱਗਦਾ ਇਹਦੇ ਉੱਤੇ। ਜੇ ਆਪਾਂ ਨਿੰਮ ਉਬਾਲ ਕੇ ਕਰੀਏ, ਤੁਸੀਂ 15 ਕੁ ਲੀਟਰ ਪਾਣੀ ਦੇ ਵਿੱਚ 5 ਕਿੱਲੋ ਨਿੰਮ ਲੈਣਾ ਅਤੇ ਉਹਨੂੰ ਬਈ ਮੱਠੀ ਮੱਠੀ ਅੱਗ 'ਤੇ ਘੱਟੋ ਘੱਟ 2 ਘੰਟੇ ਬਾਲਣਾ। ਬਾਲ ਕੇ ਜਦੋਂ ਉਹ ਪੂਰਾ ਐਂ ਹੋ ਗਿਆ ਪਾਣੀ, ਉਹ ਬਈ ਤੁਹਾਨੂੰ ਨਾ ਕਾਲੀ ਕਾਲੀ ਝਲਕ ਮਾਰਨ ਲੱਗ ਜੂ, ਵੀ ਤੁਹਾਨੂੰ ਐਂ ਦਿਖਣ ਲੱਗ ਜੂਗਾ ਵੀ ਹਰੇ ਤੋਂ ਕਾਲਾ ਦਿਖਣ ਲੱਗ ਜੂਗਾ। ਉਦੋਂ ਤੁਸੀਂ ਉਹਨੂੰ ਲਾਹ ਲਿਓ। 2 ਘੰਟੇ ਮੱਠੀ ਮੱਠੀ ਅੱਗ 'ਤੇ ਉਹਨੂੰ ਉਬਾਲੀ ਜਾਣ ਦਿਓ। ਅਤੇ ਉਸ ਤੋਂ ਬਾਅਦ ਬਈ ਫਿਰ ਆਪਾਂ 1 ਲੀਟਰ, 1 ਲੀਟਰ ਇੱਕ ਢੋਲੀ ਦੇ ਵਿੱਚ ਪਾ ਕੇ ਕਰਨਾ ਬਈ, 15 ਲੀਟਰ ਵਾਲੀ ਦੇ ਵਿੱਚ ਉਹ। ਅਤੇ ਕਰਨਾ ਉਦੋਂ ਆ ਜਦੋਂ ਫਲ ਮੱਖੀ ਦਾ ਪੂਰਾ ਅਟੈਕ ਹੋਇਆ। ਅਤੇ ਤੁਸੀਂ ਦਵਾਈਆਂ ਕਰੀਆਂ ਹੋਣਗੀਆਂ ਬਹੁਤ ਜ਼ਿਆਦਾ ਅੱਜ ਤੱਕ, ਠੀਕ ਹੈ, ਬਹੁਤ ਫਲ ਮੱਖੀ ਵਾਸਤੇ ਬਹੁਤ ਦਵਾਈਆਂ ਵਰਤੀਆਂ ਹੋਣਗੀਆਂ, ਪਰ ਤੁਸੀਂ ਇੱਕ ਗੱਲ ਜ਼ਰੂਰ ਦੇਖ ਲਿਓ, ਕੋਈ ਵੀ ਦਵਾਈ ਨਾਲ ਦੀ ਨਾਲ ਨਹੀਂ ਮਾਰਦੀ ਹੈਗੀ ਫਲ ਮੱਖੀ ਨੂੰ। ਪਰ ਉਹ ਜਿਵੇਂ ਤੁਸੀਂ ਕਰਦੇ ਜਾਓਗੇ ਤੇ ਮਗਰ ਦੀ ਮਗਰ ਸਿੱਟਦੀ ਤੁਰੀ ਜਾਊਗੀ ਤੇ ਖਤਮ ਐਂ ਕਰ ਦੂਗੀ, ਇਹ ਢੇਰ ਲਾ ਦੂ ਫਲ ਮੱਖੀ ਦੇ ਮਾਰ ਮਾਰ ਕੇ। ਇਹ ਆਪਾਂ ਆਪ ਜਦੋਂ ਮੇਰੇ ਵੀ ਪਈ, ਜਦੋਂ ਤਾਂ ਪਤਾ ਹੁੰਦਾ ਵੀ ਹੁਣ ਅਟੈਕ ਘੱਟ ਹੈ, ਉਹ ਤਾਂ ਅਸੀਂ ਵੀ ਜਦੋਂ ਹੁਣ ਕਈ ਵਾਰੀ ਯਾਰ ਨਹੀਂ ਵੀ ਤੁਹਾਨੂੰ ਪਤਾ ਹੀ ਆ ਕੰਮਾਂ ਦੇ ਵਿੱਚ ਉਲਝੇ ਹੁੰਦੇ ਆ, ਨਹੀਂ ਵੀ ਤਿਆਰ ਹੁੰਦਾ ਕਦੇ। ਪਰ ਜਦੋਂ ਹੁਣ ਅਟੈਕ ਵੱਧ ਹੋ ਜਾਂਦਾ ਬਈ, ਫਿਰ ਉਹ ਲਾਸਟ ਹਥਿਆਰ ਉਹੀ ਹੈ, ਫਿਰ ਉਹ ਬਈ ਖਤਮ ਕਰ ਦਿੰਦਾ ਜਮਾਂ। ਮੈਂ ਤੁਹਾਨੂੰ ਤਰੀਕਾ ਵੀ ਦੱਸਾਂ ਵੀ ਬਣਾਉਣਾ ਵੀ ਕਿੱਦਾਂ ਗਾ ਉਹ। ਅਤੇ ਬਸ ਉਹਦਾ ਸਾਰਾ ਆਪਾਂ ਅਗਲੀ ਵੀਡੀਓ ਦੇ ਵਿੱਚ ਤਰੀਕਾ ਵੀ ਸਮਝਾਵਾਂਗੇ ਸ਼ੁਰੂ ਤੋਂ ਵੀ ਕਿੱਦਾਂ ਕਿੱਦਾਂ ਕਰਨਾ। ਕਿਉਂਕਿ ਉਹ ਬੰਦੇ ਕੀ ਕਰਦੇ, ਇਕੱਲੇ ਪੱਤੇ ਉਬਾਲ ਕੇ ਕਰਨੇ, ਇਕੱਲੇ ਪੱਤੇ ਨਹੀਂ ਬਈ ਉਹਦੇ ਕਰਨੇ ਆਪਾਂ। ਜਿਹੜੀ ਡਾਹਣੀ ਆਪਾਂ ਉਹ ਤੋੜਾਂਗੇ, ਮੂਹਰੋਂ ਡਾਹਣੀ ਤੋੜਾਂਗੇ, ਉਹ ਡਾਹਣੀ ਸਾਰੀ ਕੁੱਟ ਕੇ ਬਈ ਵੀ ਤੋੜ ਕੇ ਚੰਗੀ ਤਰ੍ਹਾਂ ਵਿੱਚ ਪਾਉਣੀ ਆਪਾਂ ਉਹਦੇ। ਵੀ ਐਂ ਨਹੀਂ ਹੈਗਾ ਇਕੱਲੇ ਪੱਤੇ, ਇਕੱਲੇ ਪੱਤੇ ਨਹੀਂ ਉਹਦੇ ਕੰਮ ਕਰਦੇ ਹੈਗੇ। ਉਹ ਤਰੀਕਾ ਵੀ ਤੁਹਾਨੂੰ ਕੋਈ ਨਾ ਅਗਲੀ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਦੇਵਾਂਗੇ ਸਾਰਿਆਂ ਨੂੰ। ਤੇ ਤੁਸੀਂ ਰਿਜ਼ਲਟ ਦੇਖ ਲਓ, ਤੁਸੀਂ ਇੱਕ ਪਾਸੇ ਮੈਲਾਥਿਆਨ ਤੇ ਸੋਲੋਮੋਨ ਵੀ ਕਰ ਲਿਓ, ਪਰ ਇੱਕ ਪਾਸੇ ਤੁਸੀਂ ਥੋੜ੍ਹੇ ਥਾਂ ਦੇ ਉੱਤੇ ਚਾਹੇ ਥੋੜ੍ਹੇ ਥਾਂ 'ਤੇ ਤਰੀਕਾ ਕਰਕੇ ਦੇਖ ਲਿਓ ਜਿੱਥੇ ਫਲ ਮੱਖੀ ਦਾ ਅਟੈਕ ਫੁੱਲ ਹੋਇਆ, ਤੁਸੀਂ ਨਿੰਮ ਦੀ ਦਵਾਈ ਕਰਕੇ ਦੇਖਿਓ ਬਈ। ਨਿੰਮ ਦੀ ਦਵਾਈ ਦਾ ਤਜਰਬਾ ਹੀ ਅਲੱਗ ਹੈ, ਕਈ ਸਾਲ ਹੋ ਗਏ ਮੈਨੂੰ ਕਰਦੇ ਨੂੰ। ਤੋਰੀਆਂ ਦੇ ਉੱਤੇ ਥੋੜ੍ਹਾ ਜਿਹਾ ਵੱਧ ਅਟੈਕ ਮਾਰਦੀ ਹੈ ਸਾਡੇ, ਤੋਰੀਆਂ ਦੀ ਖੇਤੀ ਅਸੀਂ ਕਰਦੇ ਹਾਂ, ਤੋਰੀਆਂ ਦੇ ਉੱਤੇ ਜਦੋਂ ਵੱਧ ਅਟੈਕ ਮਾਰਦੀ ਹੈ ਬਈ, ਉਦੋਂ ਫਿਰ ਲਾਸਟ ਕੰਮ ਨਿੰਮ ਹੀ ਕਰਦਾ। ਮੈਲਾਥਿਆਨ 'ਤੇ ਇਹ ਆ ਤਾਂ ਬਈ ਐਂ ਆ ਵੀ ਠੀਕ ਆ ਵੀ ਇਹ ਤੋਂ ਭੱਜ ਜਾਂਦੀ ਹੈਗੀ ਜਦੋਂ ਉਹ ਕਰ ਦਿੰਦੇ ਆਪਾਂ ਦਵਾਈ ਮੁਸ਼ਕ ਨਾਲ। ਪਰ ਉਹ ਆ ਫਿਰ ਉਹ 'ਚ ਕੋਈ ਮੁਸ਼ਕ ਜਦੋਂ ਆਉਂਦਾ ਨਹੀਂ ਹੈਗਾ ਵੀ ਜਦੋਂ ਜਿਹੜੀ ਦੇ ਉੱਤੇ ਬਸ ਜਦੋਂ ਹੋ ਗਈ ਮੱਖੀ ਦੇ ਉੱਤੇ, ਨਾਲ ਦੀ ਨਾਲ ਸਮਾਪਤ ਕਰ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਅਤੇ ਤੁਸੀਂ ਥੋੜ੍ਹੇ ਚਿਰ ਬਾਅਦ ਉਹ ਦੇਖੋਗੇ ਪਿੱਛੇ ਜਿਵੇਂ ਤੁਸੀਂ ਦਵਾਈ ਕਰਤੀ ਬਈ, 5 ਕੁ ਮਿੰਟਾਂ ਬਾਅਦ ਉਹ ਦੇਖੋਗੇ ਜਿਹੜੀ ਮੱਖੀ ਉਹਦੇ ਉੱਤੇ ਅਟੈਕ ਕਰਦੀ ਹੋਈ ਸਾਰੀ ਦੀ ਸਾਰੀ ਥੱਲੇ ਡਿੱਗੀ ਮਿਲੂ ਤੁਹਾਨੂੰ। ਅਤੇ ਕਿਉਂਕਿ ਇਹ ਨਰਵਸ ਸਿਸਟਮ ਦੇ ਅੰਦਰ ਅਟੈਕ ਕਰ ਦਿੰਦਾ। ਜਦੋਂ ਉਹ ਇਹ ਚੀਜ਼ ਹੁੰਦੀ ਹੈ, ਇਹ ਪਾਣੀ ਦੇ ਉੱਤੇ ਬਹਿੰਦੀ ਆ ਕੇ, ਜਦੋਂ ਉਹਨੂੰ ਲੱਗਦਾ ਵੀ ਪਾਣੀ ਹੈ, ਜਦੋਂ ਪੀਂਦੀ ਆ ਉਹਨੂੰ, ਬਸ ਨਾਲ ਨਾਲ ਖਤਮ ਹੋ ਜਾਂਦੀ ਹੈ, ਨਾਲ ਨਾਲ ਡਿੱਗੀ ਜਾਂਦੀ ਰਹਿੰਦੀ ਆ। ਜੇ ਆਪਾਂ ਨਿੰਮ ਨੂੰ ਬਈ ਆਪਾਂ ਮੰਨੀਏ ਤਾਂ ਬਾਹਲਾ ਤਕੜਾ ਇਨਸੈਕਟੀਸਾਈਡ ਆ ਉਹ। ਉਹ ਤਾਂ ਹਾਲੇ ਤਾਂ ਥੋੜ੍ਹਾ ਉਹਨੂੰ ਘੱਟ ਪਾਵਰਫੁੱਲ ਰੱਖਦੇ ਹਾਂ, ਜੇ ਉਹਨੂੰ ਵੱਧ ਪਾਵਰਫੁੱਲ ਬਣਾਉਣਾ ਬਈ ਤਾਂ ਤੁਸੀਂ ਉਹਦੇ ਵਿੱਚ ਅੱਕ ਦੇ ਪੱਤੇ ਵੀ ਪਾ ਸਕਦੇ ਹੋ ਅੱਧਾ ਕਿੱਲੋ। ਜੇ 5 ਕਿੱਲੋ ਆਪਾਂ ਤੇ ਪਾ ਰਹੇ ਹਾਂ ਨਿੰਮ, ਤਾਂ ਅੱਧਾ ਕਿੱਲੋ ਅੱਕ ਦੇ ਪੱਤੇ ਪਾ ਦੋਗੇ ਤਾਂ ਉਹ ਸਭ ਤੋਂ ਤਕੜਾ ਇਨਸੈਕਟੀਸਾਈਡ ਬਣ ਜੂਗਾ। ਅਤੇ ਤੁਸੀਂ ਇਹ ਅਜ਼ਮਾ ਕੇ ਵੀ ਦੇਖ ਲਿਓ, ਹੈ ਨਾ, ਠੀਕ ਆ। ਅਗਲਾ ਕਈ ਵਾਰੀ ਇਹ ਕਹਿੰਦਾ ਵੀ ਯਾਰ ਨਹੀਂ, ਇੱਦਾਂ ਨਹੀਂ ਹੋ ਸਕਦਾ, ਪਰ ਤੁਸੀਂ ਅਜ਼ਮਾ ਕੇ ਵੀ ਦੇਖ ਲਿਓ, ਠੀਕ ਆ। ਪਰ ਜੇ ਤੁਸੀਂ ਅੱਕ ਪਾਉਂਗੇ ਬਾਈ, ਅੱਕ ਪਾਉਂਗੇ ਤਾਂ ਅੱਕ ਉੱਥੇ ਉਹ ਕਰਿਓ ਵੀ ਜਿਹੜੀ ਫਸਲ ਦੇ ਉੱਤੇ ਆਪਾਂ ਇੱਕ ਦੋ ਦਿਨ ਉਹਨੂੰ ਛੱਡ ਸਕੀਏ, ਠੀਕ ਆ, ਕਿਉਂਕਿ ਜ਼ਹਿਰ ਹੀ ਬਣ ਜਾਂਦਾ ਇੱਕ ਤਰ੍ਹਾਂ ਦਾ ਉਹ, ਇਹਨਾਂ ਨਾਲੋਂ ਵੀ ਤਕੜਾ ਜ਼ਹਿਰ ਬਣ ਜਾਂਦਾ। ਅਤੇ ਫਿਰ ਜਿਹੜੀ ਵੀ ਪਾਓ ਤੁਸੀਂ, ਇਹ ਕੀ ਛੱਡੋ ਇਕੱਲੀ ਜਿਹੜੀ ਸੁੰਡੀ ਹੋਇਆ, ਠੀਕ ਆ, ਤੇਲਾ ਹੋਇਆ, ਉਹਨੂੰ ਵੀ ਅੱਕ ਸਮਾਪਤ ਕਰ ਦਿੰਦਾ ਨਾਲ ਦੀ ਨਾਲ। ਤੁਸੀਂ ਕਰਕੇ ਦੇਖ ਲਿਓ, ਚਾਹੇ ਥੋੜ੍ਹੇ ਥਾਂ 'ਤੇ ਕਰਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਰਿਜ਼ਲਟ ਕਿੰਨੇ ਕੁ ਮਿਲ ਜਾ। ਰਿਜ਼ਲਟ ਤੁਹਾਨੂੰ ਯਾਰ 100 ਤੁਸੀਂ ਛੱਡੋ, ਤੁਸੀਂ 150% ਰਿਜ਼ਲਟ ਮਿਲਣਗੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ 100 ਛੱਡੋ, 150% ਰਿਜ਼ਲਟ ਮਿਲਣਗੇ, ਕਿਉਂਕਿ ਤਜਰਬੇ ਬਈ ਹੌਲੀ ਹੌਲੀ ਜ਼ਿੰਦਗੀ ਦੇ ਆਪਾਂ ਨੂੰ ਮਿਲਦੇ ਆ ਜਦੋਂ ਆਪਾਂ ਕਿਸੇ ਚੀਜ਼ ਦੇ ਵਿੱਚ ਵੜਦੇ ਹਾਂ। ਮੈਂ ਆਏ ਸਾਲ ਕੋਈ ਨਾ ਕੋਈ ਨਵਾਂ ਆਪਾਂ ਤਜਰਬਾ ਕੱਢਦੇ ਰਹਿੰਦੇ ਹਾਂ ਵੀ ਹਾਂ ਯਾਰ ਕਿੱਦਾਂ ਕਿੱਦਾਂ ਇਹ ਚੀਜ਼ ਨੂੰ ਕਿੱਦਾਂ ਸਮਾਪਤ ਕਰੀਏ ਅਤੇ ਵੀ ਕਿਹੜੀ ਚੀਜ਼ ਕਿੱਥੇ ਵੱਧ ਕੰਮ ਕਰਦੀ ਹੈ। ਕਈ ਵਾਰੀ ਆਪਣੇ ਜਿਹੜੇ ਘਰੇਲੂ ਨੁਸਖੇ ਹੁੰਦੇ ਆ ਬਈ, ਉਹ ਦਵਾਈਆਂ ਨਾਲੋਂ ਵੀ ਵੱਧ ਕੰਮ ਕਰ ਜਾਂਦੇ ਹੈਗੇ। ਜੇ ਆਪਾਂ ਮੰਨੀਏ, ਆਪਾਂ ਨੂੰ ਬਣਾਉਣ ਦੇ ਵਿੱਚ ਥੋੜ੍ਹੀ ਦਿੱਕਤ ਲੱਗਦੀ ਆ, ਆਪਾਂ ਨੂੰ ਐਂ ਹੁੰਦਾ ਵੀ ਇਹ ਦਵਾਈਆਂ ਸਸਤੀਆਂ, ਕਿਉਂਕਿ ਮੈਲਾਥਿਆਨ ਤੇ ਸੋਲੋਮੋਨ ਸਸਤੀ ਦਵਾਈ ਆ ਬਈ। ਅਗਲਾ ਕਹਿੰਦਾ ਕਿੱਧਰ ਮੱਥਾ ਮਾਰਾਂਗੇ ਵੀ ਛੱਡੋ ਪਰੇ, ਦਵਾਈ ਪਾ ਕੇ ਚੰਗ ਕਰੋ ਪਰੇ। ਪਰ ਇੱਕ ਗੱਲ ਇਹ ਵੀ ਸੋਚ ਕੇ ਦੇਖੋ ਤੁਸੀਂ, ਇਹ ਖੁਸ਼ਕ ਬਹੁਤ ਦਵਾਈਆਂ ਨੇ, ਠੀਕ ਹੈ। ਜੇ ਆਪਾਂ ਨਿੰਮ ਕਰਾਂਗੇ, ਉਹ ਇੱਕ ਔਰਗੈਨਿਕ ਚੀਜ਼ ਆ ਗਈ ਤੇ ਆਪਣੀ ਫਸਲ ਨੂੰ ਜਦੋਂ ਖੁਸ਼ਕ ਦਵਾਈਆਂ ਕਰਾਂਗੇ ਛੇਤੀ ਖਤਮ ਹੋ ਜੂ ਵਾਹਣ ਦੇ ਵਿੱਚੋਂ, ਤੇ ਜੇ ਨਿੰਮ ਕਰਾਂਗੇ ਬਈ ਫਿਰ ਤੁਹਾਨੂੰ ਪਤਾ ਰਿਜ਼ਲਟ ਵੀ ਉਹਦੇ ਉਹੋ ਜਿਹੇ ਮਿਲਣਗੇ। ਤੁਸੀਂ ਇੱਕ ਵਾਰੀ ਮੇਰੇ ਕਹੇ ਤੋਂ ਜਿਹੜਾ ਕਿਤੇ ਵੀ ਚਾਹੇ ਕਿਸੇ ਨੇ ਖਰਬੂਜ ਲਾਇਆ ਚਾਹੇ ਤਰਬੂਜ ਲਾਇਆ, ਜੇ ਅਟੈਕ ਕਿਤੇ ਵੱਧ ਹੋਇਆ ਪਿਆ ਤਾਂ ਤੁਸੀਂ ਇੱਕ ਵਾਰੀ ਇੱਕ ਕਿੱਲੇ ਦੇ ਉੱਤੇ ਨਿੰਮ ਕਰਕੇ ਦੇਖ ਲਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਯਾਰ ਫਰਕ ਕਿੰਨਾ ਕੁ ਵੀ ਬਾਈ ਦਾ ਤਜਰਬਾ ਕਿਹੋ ਜਿਹਾ ਤੇ ਕਿੰਨਾ ਕੁ ਫਰਕ ਹੈ। ਤੁਹਾਨੂੰ ਆਪ ਹੀ ਪਤਾ ਲੱਗ ਜੂ ਜਦੋਂ ਤੁਸੀਂ ਕਰੋਗੇ ਤੇ ਤੁਹਾਨੂੰ ਰਿਜ਼ਲਟ ਮਿਲੇ, ਤੁਸੀਂ ਆਪ ਹੀ ਕਹੋਗੇ ਹਾਂ ਬਈ ਰਿਜ਼ਲਟ ਇਹਦੀ ਚੀਜ਼ ਦਾ ਮਿਲਿਆ ਸਾਨੂੰ ਬਹੁਤ ਜ਼ਿਆਦਾ। ਇਕੱਲੇ ਇਹਦੇ ਤੇ ਉੱਤੇ ਨਹੀਂ, ਆਪਾਂ ਜੇ ਹੁਣ ਆਪਣੀ ਫਲ ਮੱਖੀ ਤੇ ਛੱਡੋ, ਜੇ ਆਪਣੇ ਵਾਹਣ ਦੇ ਵਿੱਚ ਤੇਲਾ ਹੈ ਨਾ, ਤੇਲਾ ਜਿੰਨਾ ਮਰਜ਼ੀ ਆਪਣੇ ਵਾਹਣ ਦੇ ਵਿੱਚ, ਤਾਂ ਵੀ ਤੁਸੀਂ ਨਿੰਮ ਦੀ ਦਵਾਈ ਕਰ ਦਿਓ ਬਈ, ਤੇਲੇ ਨੂੰ ਸਾਫ਼ ਕਰ ਦੂਗਾ ਤੇ ਨਾਲ ਥੋੜ੍ਹਾ ਜਿਹਾ ਅੱਕ ਦੇ ਪਾ ਦਿਓ ਅੱਧਾ ਕਿਲੋ ਪੱਤੇ, ਤੇ ਤੁਹਾਨੂੰ ਦੇਖ ਲਓ ਤੁਸੀਂ ਦੂਸਰੇ ਦਿਨ ਨੂੰ ਦੇਖੋ ਕਿੰਨਾ ਮਰਜ਼ੀ ਤੇਲਾ ਹੋਵੇ, ਤੇਲਾ ਜੇ ਕੰਟਰੋਲ ਨਾ ਹੁੰਦਾ ਹੋਵੇ ਤਾਂ ਤੁਸੀਂ ਇਹ ਕਰ ਸਕਦੇ ਹੋ ਤੇ ਨਾਲ ਦੀ ਨਾਲ ਸਮਾਪਤ ਕਰਕੇ ਰੱਖ ਦਿਓ ਵਾਹਣ ਦੇ ਵਿੱਚੋਂ। ਬਾਕੀ ਤੁਹਾਨੂੰ ਮੈਂ ਦੱਸ ਦਿੱਤਾ ਵੀ ਫਰੂਟ ਫਲਾਈ ਦਾ ਬਸ, ਜੇ ਹੋਰ ਵੀ ਇਹਦਾ ਇੱਕ ਸਿਸਟਮ ਆ ਬਈ, ਜੇ ਤੁਹਾਨੂੰ ਵਾਹਣ ਦੇ ਵਿੱਚੋਂ ਹੋਰ ਕੰਟਰੋਲ ਕਰਨ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਤਾਂ ਬਈ ਆਪਾਂ ਟਰੈਪ ਲਾ ਸਕਦੇ ਆਂਗੇ। ਟਰੈਪ ਤੁਸੀਂ ਇੱਕ ਕਿੱਲੇ ਦੇ ਵਿੱਚ ਘੱਟੋ ਘੱਟ, ਜੇ ਆਪਾਂ ਹੁਣ ਖਰਬੂਜੇ ਦੀ ਗੱਲ ਕਰੀਏ ਤਾਂ ਬਈ 15 ਟਰੈਪ ਲਾਓ, ਨਹੀਂ 10 ਤਾਂ ਲਾਓ ਲਾਓ ਹੀ, 10 ਤੋਂ ਘੱਟ ਤਾਂ ਬਈ ਕੀ ਲਾਓਗੇ, 10 ਟਰੈਪ ਇੱਕ ਕਿੱਲੇ ਦੇ ਵਿੱਚ ਲਾਓ, ਠੀਕ ਆ। ਆਪਣੇ ਜਿਹੜੇ ਫਰੂਟ ਫਲਾਈ ਟਰੈਪ ਮਿਲ ਜਾਂਦੇ ਆ, ਤੁਸੀਂ ਉਹ ਲਾਓ ਤੇ ਉਹਦੇ ਨਾਲ ਬਈ ਇਹ ਕੰਟਰੋਲ ਹੋ ਜਾਂਦੀ ਆ। ਉਹਦੇ ਨਾਲ ਆਇਆ ਉਹ ਜਿਹੜੇ ਇਹਦੇ 'ਚ ਨਰ ਹੁੰਦੇ ਆ, ਠੀਕ ਆ, ਉਹ ਟਰੈਪ ਦੇ ਵਿੱਚ ਕੈਦ ਹੋ ਜਾਂਦੇ ਆ ਤੇ ਇਹਨਾਂ ਦੀ ਜਦੋਂ ਫਿਰ ਅਗਾਂਹ ਇਹਨਾਂ ਦਾ ਆਪਸ ਦੇ ਵਿੱਚ ਮਿਲਣ ਨਹੀਂ ਹੁੰਦਾ ਤਾਂ ਇਹ ਉੱਥੇ ਫਿਰ ਇਹਨਾਂ ਦੀ ਪ੍ਰਜਾਤੀ ਖਤਮ ਹੋਣ ਲੱਗ ਜਾਂਦੀ ਹੈ। ਤੇ ਟਰੈਪ ਲਾ ਸਕਦੇ ਹੋਗੇ, ਟਰੈਪ ਨਾਲ ਬਹੁਤ ਫਰਕ ਰਹਿੰਦਾ ਗਾ, ਠੀਕ ਆ। ਟਰੈਪ ਦੇ ਨਾਲ ਅਟੈਕ ਬਹੁਤ ਹੱਦ ਤੱਕ ਘੱਟ ਰਹਿੰਦਾ, ਉਹਦੇ ਵਿੱਚ ਬਹੁਤ ਜ਼ਿਆਦਾ ਕੈਦ ਹੁੰਦੀਆਂ ਨੇ ਮੱਖੀਆਂ। ਤੇ ਬਸ ਜਾਂ ਇਹ ਤਰੀਕਾ ਬਈ ਤੇ ਜਾਂ ਫਿਰ ਆਹ ਜਿਹੜੇ ਤੁਹਾਨੂੰ ਦੱਸਿਆ ਵੀ ਤੁਹਾਨੂੰ ਔਰਗੈਨਿਕ ਵੀ ਦੱਸਤਾ ਤੇ ਤੁਹਾਨੂੰ ਕੈਮੀਕਲ ਵਾਲਾ ਵੀ ਦੱਸਤਾ ਵੀ ਤੁਸੀਂ ਇਨਸੈਕਟੀਸਾਈਡ ਵੀ ਕਰ ਸਕਦੇ ਹੋ ਇਹਦੇ 'ਤੇ, ਜਿਹੜਾ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦਾ। ਇਹਨਾਂ ਸਾਰਿਆਂ ਤੋਂ ਤੁਸੀਂ ਵਰਤ ਕੇ ਬਈ ਇਹਦੇ ਉੱਤੇ ਤੁਹਾਨੂੰ ਫੁੱਲ 100 ਚੋਂ 100% ਰਿਜ਼ਲਟ ਮਿਲੂਗਾ। ਸੋਲੋਮੋਨ ਦਾ ਤੇ ਨਿੰਮ ਦੇ ਮੈਨੂੰ ਤੇ ਮੈਲਾਥਿਆਨ ਦਾ ਰਿਜ਼ਲਟ ਬਈ ਇਹਨਾਂ ਦਾ ਪੂਰਾ ਫੁੱਲ ਹੈ। ਤੇ ਬਾਕੀ ਟਰੈਪ ਦਾ ਜੇ ਤੁਸੀਂ ਸ਼ੁਰੂ ਤੋਂ ਲਾਏ ਹੋਣਗੇ ਤਾਂ ਚੰਗੀ ਗੱਲ ਹੈ, ਟਰੈਪ ਦੇ ਨਾਲ ਵੀ ਬਹੁਤ ਜ਼ਿਆਦਾ ਕੰਟਰੋਲ ਹੋ ਜਾਂਦਾ। ਤੇ ਜੇ ਕੋਈ ਸਵਾਲ ਰਹਿ ਗਿਆ ਹੋਇਆ ਤਾਂ ਬਈ ਤੁਸੀਂ ਕਮੈਂਟ 'ਚ ਪੁੱਛ ਸਕਦੇ ਹੋ। ਧੰਨਵਾਦ ਬਾਈ ਵੀਡੀਓ ਦੇਖਣ ਲਈ।